ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਤੇ ਜਿਹੜੇ ਆਪਾਂ ਪਿੰਡਾਂ ਵਿੱਚੋਂ ਸੈਂਟਰਾਂ ਤੋਂ ਦੁੱਧ ਚੱਕਦੇ ਆ, ਤੁਹਾਡੇ ਬੰਦੇ ਉਹ ਵਿਸ਼ਵਾਸ ਪਾਤਰ ਹੋਣੇ ਚਾਹੀਦੇ ਆ। ਜਿਹੜੇ ਮੇਰੇ ਸੈਂਟਰ ਲੱਗੇ ਹੋਏ ਨੇ, ਇਹ 5 ਸਾਲ ਤੋਂ ਪੁਰਾਣੇ ਨੇ ਸੈਂਟਰ। ਇਹ ਮੇਰੇ ਵੱਡੀ ਕੋਟਲੀ ਪਿੰਡ
ਹਰਵਿੰਦਰ ਵੀਰੇ, ਦੁੱਧ ਆਊ ਕਿ ਨਾ? ਆ ਜਾ, 1 ਮਿੰਟ 'ਚ ਹੀ ਖੜਾ।
ਜਗਤਾਰ ਸਿੰਘ ਸ਼ਰਮਾ, ਜਗਤਾਰ ਸ਼ਰਮਾ ਜੀ ਤੇ ਹਰਦੇਵ ਸਿੰਘ ਫੌਜੀ ਤੇ ਜਸਵੀਰ ਸਿੰਘ। ਇਹ ਆ ਮੇਰੇ ਦੂਜੇ ਸੈਂਟਰ ਵਾਲੇ ਜਗਤਾਰ ਸਿੰਘ ਸ਼ਰਮਾ ਜੀ, ਬਾਬਾ ਵੀ ਕਹਿ ਦਿੰਦੇ ਅਸੀਂ ਜ਼ਿਆਦਾਤਰ, ਤੇ ਬਾਬਾ ਹੀ ਚੱਲਦਾ। ਤੇ ਇਹ ਕਰੀ ਜਾਂਦੇ ਆ ਸੈਂਪਲ ਚੈੱਕਅਪ ਕਰੀ ਜਾਂਦੇ ਨੇ ਵੀ ਜਿਹਦੀਆਂ ਜਿਹਦੀਆਂ ਫੈਂਟਾਂ ਲੱਗ ਗਈਆਂ ਤੇ ਉਹ ਸੈਂਪਲ ਪਾਈ ਜਾਂਦੇ ਆ। ਤੇ ਮੈਂ ਡੈਰੀ ਫਾਰਮਰ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਤੁਹਾਡੇ ਸੈਂਟਰ ਵਾਲੇ ਬੰਦੇ ਆ ਨਾ, ਉਹ ਵਿਸ਼ਵਾਸ ਪਾਤਰ ਹੋਣੇ ਚਾਹੀਦੇ ਆ। ਆਹ ਬੰਦੇ ਤੋਂ ਵੱਡਾ ਵਿਸ਼ਵਾਸ ਮੈਂ ਕਿਸੇ ਤੇ ਕਰ ਹੀ ਨਹੀਂ ਸਕਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੋਈ ਬੰਦਾ ਇੰਨੀ ਮਿਹਨਤ ਨਹੀਂ ਕਰਦਾ। ਮੈਂ ਇਹਨੂੰ ਜ਼ੋਰ ਲਾ ਲਿਆ ਵੀ ਦੂਜੀ ਮਸ਼ੀਨ ਲੈ ਲਾ, ਦੂਜੀ ਮਸ਼ੀਨ ਲਾ ਲਾ, ਕਹਿੰਦਾ ਨਹੀਂ ਲੈਣੀ ਨਹੀਂ। ਤੇ ਕੁੜਤਾ ਦਿਖਾਉਣਾ ਸੀ, ਰਾਤ ਵਾਲਾ ਕੁੜਤਾ ਰਾਤ ਵੱਟੇ ਚੱਕ ਤੇ ਮੀਟਰ ਟੁੱਟ ਗਿਆ, ਮੀਟਰ ਟੁੱਟਣ ਕਰਕੇ ਤੇ ਉਹ ਹੋ ਗਿਆ, ਕੁੜਤਾ ਮੱਚ ਗਿਆ। ਤੇ ਬਾਬੇ ਨਾਲ ਮੇਰੀ ਇੰਨੀ ਕੁ ਲਿਹਾਜ਼ ਆ ਵੀ ਕਦੇ ਵੀ ਅੱਜ ਤੱਕ ਕਿਸੇ ਵੀ ਮਤਲਬ ਦੁੱਧ ਚੋਂ ਕਿਸੇ ਗਾਹਕ ਚੋਂ ਕੋਈ ਕੰਪਲੇਂਟ ਨਹੀਂ ਆਈ।
ਹਾਂ ਵੀਰੇ, ਹਾਂਜੀ, ਚੱਲ ਠੀਕ ਹੈ ਵੀਰੇ, ਓਕੇ।
ਤੇ ਇਹ ਇੰਨਾ ਕੁ ਸਖਤ ਬੰਦਾ ਨਾ, ਇਹ ਮੇਰੇ ਵੀ ਗਲ ਪੈ ਜਾਂਦਾ ਕਦੇ ਕਦੇ। ਤੇ ਹੁਣ ਇਹ ਫੈਂਟਾਂ ਪਿੱਛੇ ਮੇਰੇ ਨਾਲ ਲੜ ਪੈਂਦਾ ਕਈ ਵਾਰੀ, ਕਹਿੰਦਾ ਹੁੰਦਾ ਤੂੰ ਫੈਂਟ ਮਤਲਬ ਮਸ਼ੀਨ ਤੇ ਕਿਉਂ ਲਾਈ, ਤੂੰ ਫੈਟ ਆ ਜਿਹੜੀ ਆ ਮੀਟਰਾਂ ਤੇ ਲਾ। ਇਹਦੇ ਕੋਲ 50-60 ਘਰ ਨੇ, ਤੜਕੇ ਹੱਥ ਨੇ ਦੋ ਟਾਈਮ ਦੁੱਧ ਪਾਉਂਦੇ ਨੇ। ਤੇ ਇਹ ਕੁੜਤਾ ਮਚਾਈ ਫਿਰਦਾ, ਆਸੇ ਰਾਤ ਵਾਲਾ ਹੀ ਆ। ਇੰਨੇ ਕੁ ਕੁੜਤੇ ਫੂਕਦੇ ਇਹਦੇ ਪਿੱਛੇ, ਫੈਂਟਾਂ ਪਿੱਛੇ। ਕਹਿੰਦਾ ਵੀ ਆਪਾਂ ਨਹੀਂ ਮਸ਼ੀਨ ਲੈ ਕੇ ਆਉਣੀ। ਵੀ ਹੱਕ ਸੱਚ ਦੀ ਕਮਾਈ ਖਾਣ ਵਾਸਤੇ ਤੁਹਾਨੂੰ ਮਤਲਬ ਸਹੀ ਕੰਮ ਕਰਨਾ ਚਾਹੀਦਾ। ਕਿਉਂ ਬਾਬਾ ਜੀ?
ਠੀਕ ਹੈ ਜੀ, ਸਹੀ ਹੈ ਜੀ, ਬਿਲਕੁਲ।
ਸਹੀ ਹੈ ਗੱਲ ਜੀ? ਕੀ ਵਿਚਾਰ ਆ ਤੁਹਾਡਾ ਮਤਲਬ ਦੂਜੀ ਮਸ਼ੀਨ ਬਾਰੇ ਤੇ ਇਹਦੇ ਵਿਚਾਰੇ ਬਾਰੇ ਕੀ ਵਿਚਾਰ ਆ?
ਵੀਰੇ, ਵਿਚਾਰ ਤਾਂ ਜਿਹੜਾ ਹੱਥੀਂ ਮਿਹਨਤ ਕਰ ਸਕਦਾ ਕੋਈ ਵੀ ਬੰਦਾ, ਉਹ ਆਪਦੀ ਹੱਥੀਂ ਕਰੇ।
ਹਾਂਜੀ,
ਇਹ ਨਾਲੇ ਕੰਮ ਇੱਕ ਨੰਬਰ 'ਚ ਮਸ਼ੀਨ ਹੈ, ਮਸ਼ੀਨ ਤਾਂ ਕਿਤੇ ਮਰਜ਼ੀ ਸੈੱਟ ਕਰ ਲਓ, ਰਸਤੇ 'ਚ ਅਗਲਾ ਕਿਤੇ ਵੀ ਟੈਸਟ ਕਰਾ ਸਕਦਾ, ਕੁਛ ਕਰ ਸਕਦਾ।
ਹਾਂ ਬਸ, ਹਾਂ।
ਆਪਾਂ ਆਪਦੀ ਹਿੱਕ ਥਾਪੜ ਸਕਦੇ ਹਾਂ ਵੀ ਹਾਂਜੀ ਮੇਰੇ 'ਚ ਕੋਈ ਫਰਕ ਨਹੀਂ, ਮਸ਼ੀਨ 'ਚ ਫਰਕ ਪੈ ਸਕਦਾ।
ਇਹਨੇ ਮੈਨੂੰ ਇਹ ਕਿਹਾ ਹੋਇਆ, ਲੋਕ ਤਾਂ ਦੁੱਧ 'ਚ ਫਰਕ ਕਹਿੰਦੇ ਹੁੰਦੇ ਆ, ਮੈਨੂੰ ਬਾਬੇ ਨੇ ਇਹ ਕਿਹਾ ਹੋਇਆ ਜਿੱਦੇ ਮੇਰੀ ਫੈਟ 'ਚ ਫਰਕ ਹੋਇਆ, ਕਹਿੰਦਾ ਵੀ ਸਾਰੇ ਹਫਤੇ ਦੀ ਪੇਮੈਂਟ ਕਹਿੰਦਾ ਰੱਖ ਲਈ। ਇੰਨਾ ਕੁ ਵਿਸ਼ਵਾਸ ਬੱਝਿਆ ਹੋਇਆ। ਪਰ ਮੇਰਾ ਵੀ ਵਿਸ਼ਵਾਸ ਇਸੇ ਕਰਕੇ ਬੱਝਿਆ ਹੋਇਆ, ਇਹਨੇ ਕਿਤੇ ਫੈਟ ਮਿਸ ਕੀਤੀ ਨਹੀਂ, ਮੀਟਰ ਤੇ ਹੀ ਲਾਉਣੀ ਆ ਫੈਟ ਜਦੋਂ ਵੀ ਲਾਉਣੀ ਆ। ਬਾਬਾ ਔਖਾ ਜਿਹਾ ਨਹੀਂ ਲੱਗਦਾ ਵੀ ਇੰਨੇ ਘਰਾਂ ਦੀਆਂ ਫੈਟਾਂ, ਤੇਜ਼ਾਬ ਲਿਆ, ਕੱਪੜੇ ਫੂਕ, ਗਾਲਾਂ ਮਿਲ ਘਰੇ ਹੈਂ?
ਗਾਲਾਂ ਕੰਮ ਆਏ ਤੇ ਪੈਂਦੀ, ਗਾਲਾਂ ਹੀ ਪੈਂਦੀਆਂ ਹੁੰਦੀਆਂ। ਵਿਹਲੇ ਨੂੰ ਕੌਣ, ਵਿਹਲੇ ਨੂੰ ਸਰਾਉਂਦਾ ਹੁੰਦਾ ਹਰੇਕ ਕੰਮ ਆਏ ਤਾਂ ਗਾਲਾਂ ਹੀ ਨੇ।
ਸਹੀ ਗੱਲ, ਗਾਲਾਂ ਪੈਂਦੀਆਂ ਨੇ, ਸਹੀ ਗੱਲ ਆ। ਤੇ ਹੁਣ ਫੈਟ ਲੱਗ ਰਹੀ ਹੈ ਤੇ ਦਿਖਾਉਣਾ ਤੁਹਾਨੂੰ।
ਇਹ ਕੰਮ ਹੈਗਾ ਇੱਕ ਨੰਬਰ। ਜਿਹੜੇ ਮੇਰੇ ਵੀਰ ਭਰਾ ਨਵਾਂ, ਮਤਲਬ ਨਵੇਂ ਬੰਦੇ ਨੇ, ਮੁੰਡੇ ਨੇ ਕੰਮ ਕਰਦੇ ਆ, ਸਾਲ ਕੁ ਹੋ ਗਿਆ, 2 ਸਾਲ ਹੋ ਗਏ ਕੰਮ ਕਰਦੇ ਨੂੰ, ਉਹਨਾਂ ਦੀ ਨੌਲੇਜ ਲਈ ਗੱਲ ਆ ਵੀ ਜੇ ਤੁਸੀਂ ਸਹੀ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਆਪਦੇ ਘਰੇ ਇਹ ਫੈਟਾਂ ਵਾਲੀ ਮਸ਼ੀਨ ਆ ਜਿਹੜੀ ਆਪਦੀ ਡਾਇਰੀ ਤੇ ਲਿਆ ਕੇ ਰੱਖੋ। ਫੈਟਾਂ ਜਾਂ ਆਹ ਦੇਖੋ, ਇਹਦੇ ਵਿੱਚ ਸਹੀ ਦੁੱਧ ਪੈ ਗਿਆ, ਜਿੰਨਾ ਪੈ ਗਿਆ ਤੁਹਾਡੇ ਅੱਖਾਂ ਦੇ ਸਾਹਮਣੇ ਆ। ਜਿਹੜੀ ਦੂਜੀ ਇਲੈਕਟ੍ਰੋਨਿਕ ਮਸ਼ੀਨ ਆ, ਉਹਨੂੰ ਜਿੱਥੇ ਮਰਜ਼ੀ ਸੈੱਟ ਕਰ ਲਓ, ਤੇ ਜਿੱਥੇ ਜੇ ਉਹਦੇ ਵਿੱਚ ਇੱਕ ਬਾਬਾ ਜੀ ਸਿੱਧੀ ਫਸ ਜਾਂਦੀ ਆ, ਫਿਰ ਕਿੰਨੀ ਵਧਾ ਦਿੰਦੀ ਆ ਫੈਟ ਜੀ ਉਹ?
ਉਹ ਤਾਂ ਬਈ ਆਪਦੀ ਸੈਟਿੰਗ ਤੇ ਸਿਰ।
ਆ ਉਹਦਾ ਆਪਦੇ ਹੱਥ 'ਚ ਗੇਮ ਆ, ਤੇ ਆਹ ਇਹਦੇ ਹੱਥ 'ਚ ਗੇਮ ਆ, ਆਹ ਮੀਟਰਾਂ ਦੇ ਹੱਥ 'ਚ ਗੇਮ।
ਹਾਂ, ਜੇ ਮਾੜਾ ਜਿਹਾ ਸੂਟਾ ਮਾਰਦੇ ਤਾਂ ਇਹ ਵੀ ਘਟਾ ਦਿੰਦੀ ਹੈ।
ਹਾਂ, ਤੇ ਉਹਦਾ ਆਪਾਂ ਨੂੰ ਪਤਾ ਲੱਗਦਾ ਨਾ ਵੀ ਆਪਾਂ ਦੁੱਧ ਘੱਟ ਪਾਇਆ, ਪਰ ਉਹਦੇ ਵਿੱਚ ਇਲੈਕਟ੍ਰੋਨਿਕ ਚੀਜ਼ ਆ ਬਾਈ, ਉਹਨੂੰ ਜਿੱਥੇ ਮਰਜ਼ੀ ਫਿੱਟ ਕਰ ਲਓ, ਜਿੱਥੇ ਮਰਜ਼ੀ ਫੈਟ ਉਹ ਕਰ ਲਓ। ਇੱਕ ਗੱਲ ਤਾਂ ਹੈਗੀ ਆ ਬਾਬਾ, ਕਿਸੇ ਦੀ ਹੱਕ ਦੀ ਕਮਾਈ ਆ ਜਿਹੜੀ, ਉਹ ਖਾਣੀ ਨਹੀਂ ਚਾਹੀਦੀ।
ਵੀਰੇ ਗੱਲ ਸੁਣ, ਵਿਸ਼ਵਾਸ ਦੇ ਸਿਰ ਤੇ ਸੈਂਟਰ ਤੇ ਮੰਗਾਊ। ਹੁਣ ਲੋਕ ਘਰਾਂ ਚੋਂ ਚੱਕਣ ਨੂੰ ਬਥੇਰੇ ਫਿਰਦੇ ਨੇ। ਜੇ ਕੋਈ ਚੀਜ਼ ਹੈ ਰਸਤੇ 'ਚ ਡੈਰੀਆਂ ਬਥੇਰੀਆਂ ਨੇ, ਅਗਲਾ ਚੈੱਕ ਕਰਾਇਆ ਰਹੂ ਕੀ।
ਹਾਂ ਹਾਂ, ਸਹੀ ਗੱਲ ਆ। ਬਾਕੀ ਇੱਕ ਗੱਲ ਆ, ਮੈਂ ਤਾਂ ਇਹ ਸਮਝਦਾ ਵੀ ਬੁੜੀਆਂ ਤੜਕੇ ਉੱਠ ਕੇ ਬਾਈ 4 ਵਜੇ ਲੱਗ ਜਾਂਦੀਆਂ, ਤੇ ਉਦੋਂ ਬਾਬਾ ਪੜ੍ਹਦਾ ਹੁੰਦਾ ਵੀ ਭਾਈ ਉੱਠੋ ਹਨਾ, ਤੇ ਤੜਕੇ ਵਿਚਾਰੀਆਂ ਪਹਿਲਾਂ ਤਾਂ ਗੋਹਾ ਚੱਕਦੀਆਂ, ਗੋਹਾ ਚੱਕਣ ਤੋਂ ਬਾਅਦ ਫਿਰ ਕੱਖ ਪੱਠਾ ਪਾਉਂਦੀਆਂ, ਫਿਰ ਜਾ ਕੇ ਕਿਤੇ ਧਾਰਾਂ ਕੱਢਦੀਆਂ ਹਨਾ।
ਹੋਰ
ਤੇ ਕਿਸੇ ਦੇ ਪੁਆਇੰਟ ਤੁਸੀਂ ਮਾਰਨੇ ਆ ਜਾਂ ਕਿਸੇ ਨੂੰ ਮਤਲਬ ਨੁਕਸਾਨ ਕਰਨਾ ਤਾਂ ਗਲਤ ਗੱਲ ਆ। ਨਵੇਂ ਮੁੰਡੇ ਜਿਹੜੇ ਵੀਰ ਮਤਲਬ ਉਹਨਾਂ ਨੂੰ ਆਏ ਆ ਵੀ ਫੈਂਸੀ ਕੰਮ ਕਰ ਲਈਏ, ਫੈਂਸੀ ਕੰਮਾਂ 'ਚ ਬਾਈ ਘਾਟੇ ਬਹੁਤ ਜ਼ਿਆਦੇ ਆ। ਤੁਸੀਂ ਫੈਂਸੀ ਕੰਮ ਦੇ ਚੱਕਰ 'ਚ ਨਾ ਪਾਓ ਤੇ ਤੁਸੀਂ ਆਹ ਮਸ਼ੀਨ ਆ ਜਿਹੜੀ ਲਿਆ ਕੇ ਰੱਖੋ। ਹੋਰ ਕੀ ਕਹਿਣਾ ਚਾਹੁੰਦਾ ਬਾਬਾ ਜੀ?
ਬਾਬੇ ਨੇ ਤਾਂ ਕੁਛ ਨਹੀਂ ਕਹਿਣਾ, ਬਾਬਾ ਤਾਂ ਆਪਦੇ ਕੰਮ 'ਚ ਲੱਗਿਆ ਪਿਆ।
ਅੱਛਾ, ਤੇ ਆਹ ਦੇਖੋ ਪੂਰੇ ਅੰਗ ਮਤਲਬ ਤਸੱਲੀ ਨਾਲ, ਐ ਨਹੀਂ ਵੀ ਫਾਰਮੈਲਿਟੀ ਜੀ ਕਰਤੀ ਤੇ ਤੁਸੀਂ ਦੁੱਧ ਚੱਕ ਲਿਆ ਹਨਾ, ਮਾਰ ਕੇ ਪਲੰਜਰ ਪਲੂੰਜਰ ਪੂਰਾ ਐ ਆਉਂਦੀ ਆ ਫੈਟ। ਕਈ ਬੰਦੇ ਕਾਹਲੀ ਕਰ ਜਾਂਦੇ ਆ ਵੀ ਯਾਰ ਆਪਾਂ ਤਾਂ ਦੁੱਧ ਚੱਕ ਲਿਆ ਤੇ ਫੈਟ ਕੋਈ ਗੱਲ ਨਹੀਂ, ਦੇਖ ਲਾਂਗੇ ਕਰ ਲਾਂਗੇ, ਪਰ ਤਸੱਲੀ ਕਰਕੇ ਲਿਆਓ ਚੱਕ ਕੇ, ਜਿਹੜੇ ਵੀ ਤੁਸੀਂ ਸੈਂਟਰ ਤੋਂ ਦੁੱਧ ਚੱਕ ਕੇ ਲਿਆਉਣੇ ਹੋ। ਬਾਕੀ ਫੈਂਸੀ ਕੰਮਾਂ 'ਚ ਪੈਣ ਦਾ ਕੋਈ ਤੁੱਕ ਨਹੀਂ ਬਾਈ, ਤੁਸੀਂ ਆਪ ਵੀ ਆਲਸੀ ਹੋ ਜਾਂਦੇ ਹੋ। ਮੰਨ ਲਓ ਤੁਸੀਂ ਫੈਟ ਦੂਜੀ ਮਸ਼ੀਨ ਤੇ ਲਾਤੀ, ਹੁਣ ਨੂੰ ਵਿਹਲੇ ਹੋਏ ਹੁੰਦੇ, ਤੇ ਆਹ ਜਿਹੜਾ ਤੁਸੀਂ ਦੁੱਧ ਚੱਕ ਕੇ ਲੈ ਕੇ ਆਉਣਾ, ਕਿਸੇ ਨੂੰ ਗਾਹਾਂ ਹੋਰ ਪਾਉਣਾ, ਘੱਟੋ ਘੱਟ ਤੁਹਾਨੂੰ ਤਸੱਲੀ ਤਾਂ ਹੈਗੀ ਆ ਬਾਬਾ ਜੀ?
ਮੈਨੂੰ ਤਾਂ ਤਸੱਲੀ ਹੈ ਵੀਰੇ, ਤਸੱਲੀ।
ਨਹੀਂ, ਉਹ ਗੱਲ ਕਰਦੇ ਆ ਜਿਹੜਾ ਬੰਦਾ ਗਾਹਾਂ ਹੋਰ ਉਹ ਕਰਦਾ, ਉਹਨੂੰ ਘੱਟੋ ਘੱਟ ਤਸੱਲੀ ਤਾਂ ਹੈਗੀ ਆ ਵੀ ਹਾਂ ਦੁੱਧ ਸਹੀ ਆ, ਫੈਟ ਸਹੀ ਆ, ਹਨਾ।
ਉਹ ਤਾਂ ਹੁਣ ਜਦੋਂ ਯਾਰ ਘਰੇ ਚੀਜ਼ ਆਊਗੀ ਉਹ ਸਹੀ ਆਊਗੀ, ਜਿਹੜੀ ਆਪਾਂ ਅਗਲੇ ਦੇ ਘਰੇ ਜਾਵਾਂਗੇ, ਠੀਕ ਹੈ ਗੱਲ, ਉਹ ਅਗਲਾ ਕੁਛ ਵੀ ਕਰ ਸਕਦਾ।
ਹਾਂ, ਪਾ ਦੇ। ਹਾਂ, ਕੁਛ ਵੀ ਕਰ ਸਕਦਾ। ਹਾਂ, ਜਿਹੜੇ ਬਾਕੀ ਮੋਟਰਸਾਈਕਲਾਂ ਤੇ ਜੜੀਆਂ ਹੋਈਆਂ ਮਸ਼ੀਨਾਂ ਠੀਕ ਆ, ਅੱਜ ਕੱਲ੍ਹ ਮਸ਼ੀਨੀ ਯੁੱਗ ਹੋ ਗਿਆ, ਕਾਹਲੀ ਹੋ ਗਈ ਵੀ ਫਟਾਫਟ ਕੰਮ ਨਿਬੇੜੋ, ਪਰ ਜਿਹੜੀ ਚਾਲ ਆ ਉਹ ਤੁਹਾਡੀ ਪਹਿਲਾਂ ਵਾਲੀ ਰੱਖੋ। ਤੁਸੀਂ ਕਾਰੋਬਾਰ ਕਰਨ ਵਾਸਤੇ ਵਧੀਆ ਉਹਦਾ ਸਿਸਟਮ ਬਣਾ ਕੇ ਰੱਖੋ। ਕਈ ਬੰਦਿਆਂ ਦੀ ਅੱਜ ਕੱਲ੍ਹ ਸੋਚ ਹੈ ਵੀ ਯਾਰ ਟਾਈਮ ਘੱਟ ਹੈ, ਆਹ ਕਰ ਲਾਂਗੇ ਕੰਮ ਜਾ ਕੇ, ਆਹ ਨਿਬੇੜ ਲਾਂਗੇ। ਜਿਹੜੇ ਕੰਮ ਨੇ ਜਿਵੇਂ ਹੋਣਾ ਉਵੇਂ ਹੀ ਹੋਣਾ। ਕੱਲ੍ਹ ਅਸੀਂ ਮਾੜੀ ਜੀ ਕਾਹਲੀ ਕਰੀ, ਮੀਟਰ ਫੁੱਟ ਗਿਆ, ਭੈਣਾ ਕੁੜਤਾ ਪਜਾਮਾ ਪਾਟ ਗਿਆ ਬਾਬੇ ਦਾ ਨਵਾਂ।
ਉਹ ਤਾਂ ਪੱਟ ਹੀ ਜਾਂਦੇ ਨੇ, ਉਹ ਤਾਂ ਇੰਨੇ ਦਾ।
ਤੇ ਬਾਕੀ ਆਪਾਂ ਕੱਲ੍ਹ ਗੱਲ ਕਰੀ ਸੀਗੀ ਵੀ ਗੱਡੀਆਂ ਗੁੱਡੀਆਂ ਜਿਹੜਾ ਤੁਸੀਂ ਲੈਂਦੇ ਹੋ ਲੋਨ ਲਾਨ ਤੇ, ਉਹ ਲੈਣ ਦਾ ਕੋਈ ਤੁੱਕ ਨਹੀਂ ਹੈਗਾ। ਆਹ ਮਸ਼ੀਨ ਬਾਬਾ ਜੀ, ਇਹ ਮਸ਼ੀਨ ਇਹ ਸਾਰਾ ਸੈੱਟ ਕਿੰਨੇ ਕੁ ਪੈਸਿਆਂ ਦਾ ਤੁਹਾਡੇ ਹਿਸਾਬ ਨਾਲ ਆ? ਕਿੰਨੇ ਪੈਸਿਆਂ ਦੀ ਮਸ਼ੀਨ ਵਿੱਚੇ ਮਸ਼ੀਨ?
ਵੀਰੇ ਕੀ ਕਹਿੰਦੇ ਹੁੰਦੇ ਨੇ, ਜੇ ਤਾਂ ਲਾਉਣੀ ਆ ਹੱਥੀਂ ਤਾਂ ਤਾਂ ਸਾਰੇ ਕੀ ਕਹਿੰਦੇ 1000 ਰੁਪਏ ਦਾ ਕੰਮ ਹੈ, ਜੇ ਇੱਧਰ ਲਾਉਣਾ ਤਾਂ 3000 ਰੁਪਏ ਦਾ ਕੰਮ ਹੈ ਬਿਜਲੀ ਆਈ 'ਚ।
ਹਾਂ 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 ਹਾਂ। ਬਾਈ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਸਹੀ ਚੀਜ਼ ਕੰਮ ਕਰਨ ਵਾਸਤੇ ਤੁਸੀਂ ਲਾਉਣਾ 3000 ਰੁਪਈਆ, ਜੇ ਤੁਸੀਂ ਬਾਈ ਹੇਰ ਫੇਰ ਕਰਨੀ ਆ ਤਾਂ 30,000 ਰੁਪਈਆ ਲਾ ਦਿਓ, ਠੀਕ ਆ। ਨਾਲੇ ਆਹ ਤਸੱਲੀ, ਅਗਲਾ ਤੁਹਾਡੇ ਕੋਲੇ ਗਾਹਕ ਅਗਲਾ ਟਕਿਆ ਨਾਲ ਖੜ ਜੂ। ਤੁਸੀਂ ਚਲਵੇਂ ਜੇ ਕੰਮ ਕਰੋਗੇ ਇਹਦੇ ਵਿੱਚ ਤਾਂ ਫਿਰ ਤੁਹਾਨੂੰ ਵੀ ਪਤਾ ਹੀ ਆ ਹਨਾ ਵੀ ਤੁਹਾਡੀ ਆਤਮਾ ਕੀ ਕਹਿੰਦੀ ਆ ਤੇ ਅਗਲੇ ਦੀ ਆਤਮਾ ਕੀ ਕਹਿੰਦੀ ਆ। ਸੋ ਬਾਈ ਮੇਰੀ ਇਹ ਸੀਗੀ, ਇੰਨੀ ਕੁ ਜਾਣਕਾਰੀ ਸੀਗੀ ਇਸ ਕੰਮ ਵਾਸਤੇ ਵੀ ਤੁਸੀਂ ਜਿਹੜਾ, ਇੱਕ ਮਿੰਟ ਥੋੜ੍ਹਾ ਜਿਹਾ ਘੱਟ ਕੇ ਲਾਉਣੀ ਪਊਗੀ।